ਮੇਰੇ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਪੂਰੀ ਟੌਪ ਦੀ ਘੋੜੀ ਲੈ ਕੇ ਆਇਆ ਤੇ ਘੋੜੀ 'ਚ ਬਹੁਤ ਹੀ ਜ਼ਿਆਦਾ ਕੁਆਲਟੀਆਂ ਨੇ। ਤੇ ਬਾਕੀ ਮਿੱਤਰੋ, ਘੋੜੀ ਮੱਥਾ ਵੀ ਟੇਕਦੀ ਹੈ, ਨੱਚਦੀ ਟੱਪਦੀ ਵੀ ਹੈ, ਸਵਾਰੀ ਦੀ ਵੀ ਪਾਸ ਹੈ। ਤੇ ਬਾਕੀ ਜੇ ਕੋਈ ਮੇਰਾ ਵੀਰ ਭਰਾ ਰਾਈਡਿੰਗ ਕਰਨ ਵਾਸਤੇ ਘੋੜੀ ਲੈਣ ਦੀ ਤਲਾਸ਼ ਵਿੱਚ ਹੈਗਾ ਤਾਂ ਉਹਦੇ ਲਈ ਘੋੜੀ ਬਿਲਕੁਲ ਸਹੀ ਹੈ ਤੇ ਨਵੇਂ ਬੰਦੇ ਨੇ ਘੋੜੀ ਲੈਣੀ ਆ, ਉਹਦੇ ਲਈ ਵੀ ਬਿਲਕੁਲ ਸਹੀ ਹੈ। ਬਾਕੀ ਘੋੜੀ ਸਾਊ ਸੀਲ ਪੂਰੀ ਹੈ ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਮੇਰੇ ਵੀਰ ਭਰਾਵੋ, ਜਾਇਜ਼ ਰੇਟ ਹੈ। ਤੇ ਘੋੜੀ ਮੀਟ ਵੀ ਕਰਵਾਈ ਹੋਈ ਹੈ ਤੇ ਜੇ ਨਾ ਰਹੀ ਤਾਂ ਬਾਈ ਹੋਰੇ ਦੁਬਾਰਾ ਭਰਾ ਕੇ ਦੇ ਦੇਣਗੇ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਬੇਝਿਜਕ ਹੋ ਕੇ ਖਰੀਦ ਲਿਓ ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀ ਹੈ। ਤੇ ਕਰਦੇ ਹਾਂ ਆਪਾਂ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਫੋਲੋ ਨਹੀਂ ਕੀਤਾ, ਉਹ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰ ਲਿਓ ਜੀ, inder_pb_31 ਤੇ ਫੋਲੋ ਜ਼ਰੂਰ ਕਰਿਓ। ਤੇ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਤੇ 6-7 ਸਾਲ ਉਮਰ ਹੈ ਘੋੜੀ ਦੀ, 59 ਇੰਚ ਹਾਈਟ ਹੈ ਤੇ 40-50 ਕਿਲੋਮੀਟਰ ਆਰਾਮਦਾਰੀ ਨਾਲ ਚੱਲਦੀ ਹੈ ਮੇਰੇ ਵੀਰ ਭਰਾਵੋ। ਚਾਲ ਦੀ ਸਾਫ਼ ਹੈ, ਸਵਾਰੀ ਦੀ ਪਾਸ ਹੈ, ਸਾਊ ਸੀਲ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਬਾਲ ਭੋਰੀਆਂ ਦੀ ਸਾਫ਼ ਹੈ ਜੀ, ਨੱਚਦੀ ਟੱਪਦੀ ਵੀ ਹੈ ਘੋੜੀ, ਮੱਥਾ ਵੀ ਟੇਕਦੀ ਹੈ ਤੇ ਬਹੁਤ ਚੰਗੇ ਘੋੜੇ ਤੋਂ ਮੀਟ ਕਰਵਾਈ ਹੋਈ ਆ। ਤੇ ਜੇ ਖਾਲੀ ਹੋਈ ਤਾਂ ਦੁਬਾਰਾ ਭਰਾ ਕੇ ਦੇ ਦੇਣਗੇ ਬਾਈ ਹੋਰੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 85,000 ਰੁਪਿਆ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦਿੱਤਾ ਹੋਇਆ ਜੀ, 74978 68588। ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। 85,000 ਰੁਪਿਆ ਬਾਈ ਹੋਰੇ ਮੁੱਲ ਕਰਦੇ ਆ ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਕਰ ਦੇਣਗੇ। ਤੇ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, A to Z detail ਮੈਂ ਵੀਡੀਓ ਦੇ ਵਿੱਚ ਦੱਸਤੀ, ਉਹੀ ਵੀਰ ਭਰਾ ਫੋਨ ਲਾਇਓ ਜਿਹੜਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੋਇਆ। ਤੇ ਬਾਕੀ ਡਿਟੇਲ ਆ ਜਿਹੜੀ ਇੱਕ ਵਾਰ ਦੁਬਾਰਾ ਸੁਣ ਲਿਓ ਤੇ ਬਾਕੀ ਕਿਤੇ ਬਾਅਦ ਚ ਬਾਈ ਹੋਰਿਆਂ ਨੂੰ ਪੁੱਛੀ ਜਾਊਂ ਬਾਈ ਹਾਈਟ ਕਿੰਨੀ ਆ, ਤੇ ਉਹ ਬਾਕੀ ਤੁਸੀਂ ਵੀਡੀਓ 'ਚ ਵੇਖ ਲਿਓ ਤੇ ਕਰ ਲਓ ਸੰਪਰਕ ਜੀ।